ਸਮਾਜ ਵਿੱਚ ਬਹੁਤ ਅਜੀਬ ਘਟਨਾਵਾਂ ਵਾਪਰ ਜਾਂਦੀਆਂ ਹਨ, ਜੋ ਇਸ ਮਾਡਰਨ ਸਮੇਂ ਵਿੱਚ ਵੀ ਉਹਨਾਂ ਦਾ ਥੌਰ ਟਿਕਾਣਾ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਦੋ ਮੋਟਰਸਾਈਕਲ ਸਵਾਰ ਰਾਤ ਨੂੰ ਸਫ਼ਰ ਕਰ ਰਹੇ ਸਨ ਅਤੇ ਅੱਗੇ ਉਹਨਾਂ ਨੂੰ ਇੱਕ ਇਨਸਾਨ ਮਿਲਿਆ। ਉਹਨਾਂ ਨੇ ਉਸ ਇਨਸਾਨ ਨੂੰ ਆਪਣੇ ਮੋਟਰਸਾਈਕਲ ਦੇ ਪਿੱਛੇ ਬਿਠਾ ਲਿਆ ਤਾਂ ਉਹ ਅੱਗੇ ਦਾ ਸਫ਼ਰ ਕਰਨ ਲੱਗੇ, ਕਿਉਂਕਿ ਉਹਨਾਂ ਨੂੰ ਲੱਗਾ ਕਿ ਇਹ ਕੋਈ ਲੋੜਵੰਦ ਹੈ, ਤਾਂ ਉਹਨਾਂ ਬਿਠਾ ਲਿਆ। ਬਹੁਤ ਅਜੀਬ ਜਿਹੀ ਗੱਲ ਹੈ, ਉਹ ਬਹਿ ਵੀ ਗਿਆ। ਉਹ ਅੱਗੇ ਸਫ਼ਰ ਦੇ ਵਿੱਚ ਪਿਛਲੇ ਮੋਟਰਸਾਈਕਲ ਵਾਲੇ ਨੇ ਦੇਖਿਆ ਕਿ ਜਿੱਥੋਂ ਬੈਠਾ ਸੀ ਉੱਥੋਂ ਲੈ ਕੇ ਉਹਦੀਆਂ ਟੰਗਾਂ ਅੱਗੇ ਦੀ ਅੱਗੇ ਵਧੀ ਜਾਣ। ਉਹਨੂੰ ਬਹੁਤ ਅਜੀਬ ਲੱਗਾ। ਉਹਨੇ ਆਪਣੇ ਅਗਲੇ ਮੋਟਰਸਾਈਕਲ ਵਾਲੇ ਦੇ ਅੱਗੇ ਮੋਟਰਸਾਈਕਲ ਲਾ ਕੇ ਕਹਿਣ ਲੱਗਾ, ਬਈ ਤੂੰ ਸਿੱਧਾ ਅੱਗੇ ਨਾ ਪੀਰਖਾਨਾ ਹੈ, ਪੀਰ ਦੀ ਜਗ੍ਹਾ ਹੈ ਬਾਬੇ ਦੀ, ਉੱਥੇ ਚਲਾ ਜਾ, ਤੇਰੇ ਪਿੱਛੇ ਪ੍ਰੇਤ ਹੈ। ਉਹਨੇ ਐਵੇਂ ਕੀਤਾ। ਉਹਨੇ ਸਿੱਧਾ ਉਸ ਦਰਗਾਹ ਦੇ ਵਿੱਚ ਆਪਣਾ ਮੋਟਰਸਾਈਕਲ ਵਾੜ ਲਿਆ ਤਾਂ ਬਚ ਗਿਆ, ਪਰ ਦੂਜਾ ਦੂਜੇ ਦਿਨ ਮਰਿਆ ਮਿਲਿਆ।